ਸਰ, ਇਹ ਲਗਭਗ ਜਿਹੜਾ ਰੇਹੜੀਆਂ ਦਾ, ਫੜੀਆਂ ਵਾਲਿਆਂ ਦਾ ਮਸਲਾ ਚੱਲ ਰਿਹਾ ਸੀ ਇੱਕ ਮਹੀਨੇ ਤੋਂ। ਇੱਕ ਮਹੀਨੇ ਤੋਂ ਵਿਚਾਰੇ ਬੜੇ ਪਰੇਸ਼ਾਨ ਸੀ। ਸਮਾਨ ਲੁੱਟਿਆ ਜਾ ਰਿਹਾ ਸੀ, ਰੇਹੜੀਆਂ ਲੁੱਟੀਆਂ ਜਾ ਰਹੀਆਂ ਸੀ। ਵਿਚਾਰੇ ਇੱਕ ਮਹੀਨੇ ਤੋਂ ਕੋਈ ਸਾਧਨ ਨਹੀਂ ਸੀ ਉਹਨਾਂ ਦਾ ਰੋਟੀ ਦਾ। ਇੰਨਾ ਪਰੇਸ਼ਾਨ ਹੋ ਕੇ ਅਸੀਂ ਬੁੱਧਵਾਰ ਦੀ ਕਾਲ ਦਿੱਤੀ ਸੀ ਧਰਨੇ ਦੀ ਟਾਹਲੀ ਵਾਲੇ ਚੌਂਕ। ਜਿਸ ਟਾਈਮ ਧਰਨੇ ਦਾ ਰੌਲਾ ਪਿਆ, ਰਾਜਨੀਤੀਆਂ ਨੂੰ, ਪ੍ਰਸ਼ਾਸਨ ਨੂੰ ਇਹ ਹੋ ਰਿਹਾ ਵੀ ਜਾਂ ਇਹ ਧਰਨਾ ਕੋਈ ਹੋਰ ਰੂਪ ਨਾ ਲੈ ਜਾਵੇ, ਤੇ ਐਸਐਚਓ ਸਾਹਿਬ ਸਿਟੀ ਥਾਣੇ ਤੋਂ ਗੁਰਸੇਵਕ ਜੀ, ਉਹਨਾਂ ਦੀ ਬੜੀ ਕਾਬਲੀਅਤ ਔਰ ਬੜਾ ਸਿਆਣਪਨ ਬਈ ਮਜ਼ਦੂਰਾਂ ਦਾ ਜਨੂੰਨ ਨਾ ਜਾਗੇ, ਇਹਨੂੰ ਸਾਂਭ ਲਈਏ ਜ਼ਿਆਦਾ ਅੱਛਾ ਹੈ। ਸਾਨੂੰ ਐਸਐਚਓ ਸਾਹਿਬ ਨੇ ਬੁਲਾਇਆ ਕੱਲ੍ਹ ਸ਼ਾਮ ਨੂੰ 7:30 ਵਜੇ। ਮੈਂ ਇੱਥੇ ਆਇਆ, 8, 8:30 ਵਜ ਗਏ ਮੈਨੂੰ ਇੱਥੇ। ਸਵੇਰੇ ਫਿਰ 10 ਵਜੇ ਦਾ ਟਾਈਮ ਸੀ, ਮੈਂ ਸਿਟੀ ਥਾਣੇ ਆਪਣੀ ਟੀਮ 11 ਬੰਦਿਆਂ ਦੀ ਲੈ ਕੇ ਇੱਥੇ ਆਇਆ। ਉਹਨਾਂ ਨੇ ਗੱਲ ਸੁਣੀ, ਅਸੀਂ ਆਪਣੀ ਗੱਲ ਰੱਖੀ ਵੀ ਰੋਟੀ ਦਾ ਅਧਿਕਾਰ ਜਿਹੜਾ ਹੈ ਸਭ ਨੂੰ ਹੈ। ਇਹ ਜਿਹੜਾ ਉਜਾੜ ਮੱਚਿਆ ਹੋਇਆ, ਕਿਹਦੀ ਸ਼ੈ ਤੇ ਉਜਾੜ ਹੈ? 7 ਵਜੇ ਰੇਹੜੀਆਂ ਲੈ ਜਾਂਦੇ, 6 ਵਜੇ ਰੇਹੜੀਆਂ ਲੈ ਜਾਂਦੇ ਆ, 5 ਵਜੇ ਰੇਹੜੀਆਂ ਲੈ ਜਾਂਦੇ ਆ, ਦੁਪਹਿਰੇ ਰੇਹੜੀਆਂ ਲੈ ਜਾਂਦੇ ਆ, ਵੀ ਰੇਹੜੀ ਵਾਲਾ ਜਾਵੇ ਕਿੱਥੇ? ਸੈਂਟਰ ਗੌਰਮੈਂਟ ਦੀ ਪਾਲਿਸੀ ਆ, ਮੋਦੀ ਸਰਕਾਰ ਦੀ ਪਾਲਿਸੀ ਆ ਔਰ ਸੁਪਰੀਮ ਕੋਰਟ ਦੀ ਪਾਲਿਸੀ ਹੈ ਵੀ ਰੋਟੀ ਖਾਣ ਦਾ ਅਧਿਕਾਰ ਸਭ ਨੂੰ ਹੈ। 15-15 ਜਾਂ 30-30 ਹਜ਼ਾਰ ਰੁਪਏ ਲੋਨ ਦੇ ਰਹੇ ਹੋ, ਰੇਹੜੀ ਵਾਲੇ ਨੂੰ ਦੇ ਰਹੇ ਹੋ ਨਾ। ਲੋਨ ਤਾਂ ਦੇ ਰਹੇ ਹੋ ਵੀ ਕਮਾਏਗਾ, ਤੁਹਾਡਾ ਲੋਨ ਵਾਪਸ ਕਰੇਗਾ। ਜਿਹੜਾ ਬੰਦਾ ਅੱਜ ਘਰ ਬੈਠ ਗਿਆ, ਉਹਦੇ ਬੱਚੇ ਭੁੱਖੇ ਮਰ ਰਹੇ ਆ, ਉਹਦੀ ਫੈਮਿਲੀ ਸਾਰੀ ਪਰੇਸ਼ਾਨ ਹੋ ਰਹੀ ਹੈ, ਤੇ ਉਹਦੀ ਪਰੇਸ਼ਾਨੀ ਦਾ ਕਾਰਨ ਤਾਂ ਜਿਹੜੇ ਹੈ ਇਹ ਕੁਛ ਲੋਕ ਹੈ। ਇਹਨਾਂ ਨੇ ਸਾਡੀ ਗੱਲ ਸੁਣੀ, ਬੜੇ ਧਿਆਨ ਨਾਲ ਸੁਣੀ, ਮੀਡੀਆ ਵਿੱਚ ਬੈਠਾ ਸੀ, ਉਹਨਾਂ ਨੇ ਕੁਛ ਗੱਲਾਂ ਕੀਤੀਆਂ ਵੀ ਜਿਹੜੇ ਇੱਥੇ ਏਜੰਟ ਬਣੇ ਹੋਏ ਆ, ਡੀਲਰ ਬਣੇ ਹੋਏ ਆ, 20-20, 25-25 ਜਿਹੜੇ ਹਨ ਰੇਹੜੀਆਂ ਲਵਾਉਂਦੇ ਆ, ਸ਼ਹਿਰ ਦਾ ਮਾਹੌਲ ਬਹੁਤ ਖਰਾਬ ਕਰਦੇ ਆ, ਆਪਣੀਆਂ ਜੇਬਾਂ ਭਰਦੇ ਆ ਤੇ ਸ਼ਹਿਰ ਵਾਸੀਆਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਅਸੀਂ ਉਸ ਜਗ੍ਹਾ ਦੇ ਵਿੱਚ ਅਸੀਂ ਸਹਿਮਤੀ ਭਰੀ ਹੈ ਵੀ ਜਿਹੜਾ ਹੈ ਰੋਟੀ ਖਾਣ ਦਾ ਹਰ ਬੰਦੇ ਨੂੰ ਅਧਿਕਾਰ ਹੈ, ਆਪਣੀ ਰੇਹੜੀ ਲਾਵੇ, ਫਲ ਫਰੂਟ ਦੀ ਲਾਵੇ, ਜੋ ਮਰਜ਼ੀ ਕਰੇ। ਜਿਹੜੀਆਂ 20-20, 25-25 ਰੇਹੜੀਆਂ ਜਿਹੜੇ ਲਾ ਕੇ ਬਾਜ਼ਾਰਾਂ ਦੇ ਵਿੱਚ ਜਿਹੜੇ ਹੈ ਮੇਨ ਕਬਜ਼ੇ ਤੇ ਕਰਦੇ ਆ, ਉਹਨਾਂ ਦੇ ਵਾਸਤੇ ਜਿਹੜਾ ਹੈ ਇਹਨਾਂ ਨੇ ਖੁੱਲ੍ਹੇ ਲਫ਼ਜ਼ਾਂ ਨਾਲ ਕਿਹਾ, ਅਸੀਂ ਵੀ ਸਹਿਮਤੀ ਭਰੀ ਆ ਵੀ ਇੱਕ ਟਾਈਮ ਸਾਨੂੰ ਹੋਰ ਦਿਓ। 21 ਤਰੀਕ ਜਿਹੜੀ ਹੈ 17 ਦੇ ਬਾਅਦ ਐਤਵਾਰ ਨੂੰ ਅਸੀਂ ਸਾਰੀ ਇੱਕ ਵੱਡੀ ਬਹੁਤ ਮੀਟਿੰਗ ਬੁਲਾਵਾਂਗੇ, ਉਹਦੇ ਵਿੱਚ ਅਸੀਂ ਸ਼ਰਤਾਂ ਰੱਖਾਂਗੇ। ਜਿਹੜਾ ਛੋਟਾ ਰੇਹੜੀ ਵਾਲਾ ਹੈ, ਤਾਜ਼ੀ ਕਮਾਉਣ ਵਾਲਾ ਹੈ, ਕਿਸੇ ਨੂੰ ਮੈਂ ਵਿਸ਼ਵਾਸ ਦਿਵਾਉਂਦਾ, ਕਿਸੇ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਣੀ। ਰੋਡ ਨੂੰ ਖੁੱਲ੍ਹਾ ਰੱਖੋ, ਤੁਹਾਡਾ ਸ਼ਹਿਰ ਹੈ।
ਤੁਹਾਡਾ ਰੋਡ ਹੈ, ਤੁਹਾਡੇ ਲੋਕ ਹੈ, ਇਹ ਲੋਕ ਵੀ ਆਪਣੇ ਹੈ, ਕਿਸੇ ਨੂੰ ਪਰੇਸ਼ਾਨੀ ਨਾ ਆਵੇ ਜਾਂ ਤੁਹਾਨੂੰ ਰੋਟੀ ਦੀ ਪਰੇਸ਼ਾਨੀ ਨਾ ਆਵੇ ਤੇ ਉਹਨਾਂ ਨੂੰ ਰੋਡ ਦੀ ਪਰੇਸ਼ਾਨੀ ਨਾ ਆਵੇ। ਇੰਨਾ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾ ਚੱਲਿਆ। ਇਹਨਾਂ ਨੇ ਮੇਰੀ ਬੇਨਤੀ ਵੀ ਸੁਣੀ ਹੈ, ਆਪਣੀਆਂ ਗੱਲਾਂ ਵੀ ਰੱਖੀਆਂ, ਹੋਰ ਗੱਲ ਵੀ ਰੱਖੀ ਹੈ ਬਈ ਆਧਾਰ ਕਾਰਡ, ਵੋਟਰ ਕਾਰਡ ਚੈੱਕ ਕਰਨ ਜਾਣ ਦਾ ਵੀ ਇੰਨੀ ਰੇਹੜੀ ਆਈ ਕਿੱਥੋਂ। ਅਸੀਂ ਵੀ ਸਹਿਮਤੀ ਭਰੀ ਹੈ ਵੀ ਗੌਰਮੈਂਟ ਨੂੰ ਹਰ ਪਾਵਰਾਂ ਦਾ ਜਿਹੜਾ ਹੈ ਇਸਤੇਮਾਲ ਕਰਨਾ ਚਾਹੀਦਾ। ਬਾਕੀ ਹੁਣ ਫੁਆਰਾ ਚੌਕ ਤੇ ਰੇਹੜੀਆਂ ਖੜੀਆਂ, ਪਟਿਆਲਾ ਰੋਡ ਤੇ ਰੇਹੜੀਆਂ ਖੜੀਆਂ, ਗਗਨ ਚੌਕ ਤੇ ਰੇਹੜੀਆਂ ਖੜੀਆਂ, ਜਿਹੜੀਆਂ ਟਾਊਨ ਦੇ ਵਿੱਚ ਚਲਦੀਆਂ ਫਿਰਦੀਆਂ ਰੇਹੜੀਆਂ, ਜਿਹੜੀ ਤਾਜ਼ੀ ਟਮਾਟਰ ਤਾਜ਼ੀ ਖਾਣ ਵਾਲੇ ਆ, ਅੱਜ ਮੰਡੀ ਵੀ ਬੈਠੀ ਪਈ ਹੈ। ਇਹਨਾਂ ਨੇ ਵਿਸ਼ਵਾਸ ਦਿਵਾਇਆ ਬਈ ਆਪਣਾ ਕਾਰੋਬਾਰ ਕਰੋ, ਭਾਵੇਂ ਫੁਆਰੇ ਚੌਂਕ ਵਾਲੇ ਆ, ਗਗਨ ਚੌਂਕ ਵਾਲੇ ਆ, ਉਹਦੇ ਬਾਅਦ ਅਗਲਾ ਰੋਡ ਹੈ ਜਾਂ ਚਲਦੀ ਫਿਰਦੀ ਰੇਹੜੀ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ ਆਣੀ। ਜਾਂ ਰੋਡ ਜਾਮ ਕਰੋਗੇ ਤਾਂ ਜ਼ਰੂਰ ਪਰੇਸ਼ਾਨੀ ਆਣੀ ਹੈ। 21 ਤਰੀਕ ਤੱਕ ਅਸੀਂ ਟਾਈਮ ਲਿਆ, 21 ਨੂੰ ਅਸੀਂ ਵੱਡੀ ਮੀਟਿੰਗ ਕਰਾਂਗੇ, ਕਿਆ ਪਤਾ ਐਸਐਚਓ ਸਾਹਿਬ ਨੂੰ ਵੀ ਅਸੀਂ ਉੱਥੇ ਬੁਲਾਈਏ।
ਨਹੀਂ, ਹੁਣ ਤੁਸੀਂ ਜਿਹੜਾ ਅੱਜ ਧਰਨਾ ਲਾਉਣਾ ਸੀਗਾ, ਇਹ ਮਤਲਬ ਅੱਜ ਦਾ ਕੈਂਸਲ ਹੈ ਫਿਰ?
ਸਾਡਾ ਧਰਨਾ ਸੀ, ਸਾਡਾ ਰੋਸ ਸੀ ਆਪਣੀ ਰੋਟੀ ਦੇ ਪਿੱਛੇ, ਗਰੀਬਾਂ ਦੀ ਹੱਕ ਦੀ ਲੜਾਈ ਦੇ ਪਿੱਛੇ। ਜਦ ਸਾਡੀ ਲੜਾਈ ਦਾ ਸਾਨੂੰ ਇਨਸਾਫ ਮਿਲ ਗਿਆ, ਫਿਰ ਸਾਡੇ ਵਾਸਤੇ ਕੋਈ ਧਰਨਾ ਨਹੀਂ ਹੈ। ਜਦ ਦੁਬਾਰਾ ਸਾਡੇ ਨਾਲ ਕਿਸੇ ਪ੍ਰਕਾਰ ਦੀ ਜ਼ਿਆਦਤੀ ਹੋਈ ਜਾਂ ਕਿਸੇ ਪ੍ਰਕਾਰ ਦਾ ਧੱਕਾ ਹੋਇਆ, ਰਾਜਨੀਤੀ ਧੱਕਾ ਹੋਇਆ ਜਾਂ ਕੋਈ ਪ੍ਰਸ਼ਾਸਨ ਤਰਫੋਂ ਧੱਕਾ ਹੋਇਆ, ਫਿਰ ਇਹ ਲੋਕ ਵੀ ਜਿੰਦੇ ਜਾਗਦੇ ਆ, ਅਸੀਂ ਵੀ ਜਿੰਦੇ ਜਾਗਦੇ ਆ ਤੇ ਸਾਡੇ ਪਰਿਵਾਰ ਵੀ ਜਿੰਦੇ ਜਾਗਦੇ ਆ। ਫਿਰ ਇਹੋ ਜਿਹੀ ਕਾਲ ਸਾਨੂੰ ਦੇਣ ਦੀ ਲੋੜ ਨਾ ਪਵੇ ਜਿਹਦੇ ਵਿੱਚ ਹਾਲਾਤ ਜਿਹੜੇ ਹੈ ਹੋਰ ਪਾਸੇ ਜਾਣ। ਮੈਂ
ਹੁਣ ਆਪਾਂ ਨੇ ਇਹ ਮਤਲਬ ਕੋਈ ਟਾਈਮ ਲਿਆ ਇਹਨਾਂ ਕੋਲੋਂ ਜਾਂ ਆਪਾਂ ਮੁਲਤਵੀ ਕਰਤਾ?
ਅਸੀਂ ਇੱਕ ਮੀਟਿੰਗ ਦਾ ਹੋਰ ਟਾਈਮ ਲਿਆ। ਇਹ ਜਿਹੜਾ ਰੋਟੀ ਖਾਣ ਦਾ ਵਧੀਆ ਸਾਧਨ ਬਣੇਗਾ। ਮਾਰਕੀਟਾਂ ਬਾਰੇ ਵੀ ਦੱਸਿਆ ਮੈਂ ਵੀ ਪਿਛਲੇ ਟਾਈਮ ਹੀ 450 ਹੈ, 133 ਬੰਦੇ ਨੂੰ, 133 ਬੰਦੇ ਨਾਲ ਮਾਰਕੀਟਾਂ ਨਹੀਂ ਚੱਲਦੀਆਂ, ਸ਼ਹਿਰ ਨਹੀਂ ਚੱਲਦਾ। ਪੰਜ ਮਾਰਕੀਟਾਂ ਚਾਹੀਦੀਆਂ, ਅੱਛੀਆਂ ਚਾਹੀਦੀਆਂ। ਜਦ ਤੁਸੀਂ ਰੋਟੀ ਦਾ ਸਾਧਨ ਦੇਣਾ, ਸਾਡਾ ਇੱਕ ਮੈਸੇਜ ਦਿਓ ਉਸ ਰਾਜਨੀਤੀਆਂ ਨੂੰ, ਜਿਹੜੇ ਮਿਹਨਤ ਕਰੇ ਸਾਡੇ ਸ਼ਹਿਰ ਦੇ ਵੱਡੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਦਿਓ ਵੀ ਅਸੀਂ ਜਿਹੜਾ ਹਰ ਪਾਸੋਂ ਸਹਿਮਤੀ ਕਰਾਂਗੇ, ਪਰ ਸਾਡਾ ਰੁਜ਼ਗਾਰ ਸਭ ਤੋਂ ਪਹਿਲੇ, ਮਜ਼ਦੂਰ ਪਹਿਲੇ, ਇਹਨਾਂ ਦਾ ਜਿਹੜਾ ਪਰਿਵਾਰ ਪਹਿਲੇ। ਰਮੇਸ਼ ਕੁਮਾਰ ਬਬਲਾ ਜਿੱਥੇ ਵੀ ਲੋੜ ਪਏਗੀ, ਇਹ ਸੇਵਾਦਾਰ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੈ। ਤੇ ਅਫਸਰਾਂ ਨੂੰ ਮੈਂ ਇਹ ਵਿਸ਼ਵਾਸ ਦਿਵਾਵਾਂਗਾ ਵੀ ਰਮੇਸ਼ ਕੁਮਾਰ ਬਬਲਾ ਹਰ ਟਾਈਮ ਜਿਹੜਾ ਹੈ ਇਸ ਪ੍ਰਸ਼ਾਸਨ ਦੇ ਨਾਲ ਹੈ, ਸਹੀ ਢੰਗ ਦੇ ਨਾਲ।
ਅੱਜ ਜਿਹੜੀ ਰੇਹੜੀ ਵਾਲੇ ਜਿਹੜਾ ਇੱਥੇ ਮੁਹਿੰਮ ਚੱਲ ਰਹੀ ਆ ਆਪਣੇ ਵੱਲੋਂ ਤੇ ਕਮੇਟੀ ਵੱਲੋਂ ਕਿ ਜਿਹੜੇ ਭੀੜ ਭਾੜ ਵਾਲੇ ਇਲਾਕੇ ਆ, ਉੱਥੇ ਰੇਹੜੀਆਂ ਨਾ ਖੜ੍ਹਨ, ਉਹਦੇ ਸੰਬੰਧ 'ਚ ਇਹਨਾਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਧਰਨੇ ਦੀ। ਤੇ ਅਸੀਂ ਇਹਨਾਂ ਦੇ ਜਿਹੜੇ ਮੋਹਤਬਰ ਬੰਦੇ ਆ, ਉਹ ਅਸੀਂ ਬੁਲਾਏ ਸੀ ਤੇ ਜਿਹੜੀ ਸਾਡੀ ਬੜੀ ਵਧੀਆ ਮਾਹੌਲ 'ਚ ਮੀਟਿੰਗ ਹੋਈ ਆ। ਤੇ ਅੱਜ ਇਹੀ ਫਾਈਨਲ ਹੋਇਆ ਵੀ ਇਹ ਪਹਿਲਾਂ ਆਪਣੇ ਲੈਵਲ 'ਤੇ ਮੀਟਿੰਗ ਕਰਨਗੇ, ਫਿਰ ਸਾਡੇ ਪ੍ਰਸ਼ਾਸਨ ਨਾਲ ਮੀਟਿੰਗ ਅਸੀਂ ਰੱਖਾਂਗੇ ਤੇ ਜਿਹੜੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਹੈਗੀਆਂ ਨੇ, ਜੋ ਇਹਨਾਂ ਦੇ ਗਿਲੇ ਸ਼ਿਕਵੇ ਆ, ਉਹ ਸਾਰੇ ਦੂਰ ਕੀਤੇ ਜਾਣਗੇ।
ਸਰ, ਜਿਹੜਾ ਬੁੱਧਵਾਰ ਦਾ ਧਰਨਾ ਸੀ, ਫਿਰ ਅੱਜ ਟਾਈਮ ਦੇਂਗੇ, ਮੁਲਤਵੀ ਕਰਤਾ ਜੀ?
ਹਾਂਜੀ, ਜਿਹੜਾ ਅੱਜ ਦਾ ਧਰਨਾ ਮੁਲਤਵੀ ਆ। ਤੇ ਸੈਕਿੰਡ, ਜਿਹੜੇ ਕਮੇਟੀ ਵੱਲੋਂ 133 ਰੇਹੜੀਆਂ ਵਾਲਿਆਂ ਨੂੰ ਜਗ੍ਹਾ ਅਲਾਟ ਕੀਤੀ ਗਈ ਆ, ਮੈਂ ਤੁਹਾਡੇ ਥਰੂ ਉਹਨਾਂ ਨੂੰ ਇਹ ਵੀ ਮੈਸੇਜ ਦਿੰਦਾ ਵੀ ਉਹ ਆਪੋ ਆਪਣੀ ਜਿਹੜੀ ਜਗ੍ਹਾ 'ਤੇ ਪਹੁੰਚਣ ਅਤੇ ਉੱਥੇ ਮਾਰਕੀਟ ਆਪਾਂ ਸ਼ੁਰੂ ਕਰੀਏ। ਜੇ ਕੋਈ ਅਲਾਟਮੈਂਟ ਕਨੀਓ ਰਹਿ ਗਿਆ, ਉਹ ਤੁਸੀਂ ਪ੍ਰਸ਼ਾਸਨ ਨਾਲ, ਸਾਡੇ ਨਾਲ ਸੰਪਰਕ ਕਰੋ ਅਤੇ ਤੁਹਾਡੀ ਅਲਾਟਮੈਂਟ ਕਰਾਵਾਂਗੇ। ਆਪਣਾ ਇੱਕੋ ਹੀ ਮਕਸਦ ਆ ਵੀ ਸ਼ਹਿਰ ਦੇ ਵਿੱਚੋਂ ਆਪਾਂ ਜਿਹੜਾ ਭੀੜ ਭਾੜ ਵਾਲੇ ਇਲਾਕਿਆਂ 'ਚ ਰੇਹੜੀਆਂ ਖੜ੍ਹਦੀਆਂ ਨੇ, ਉਹ ਟਰੈਫਿਕ ਜਿਹੜੀ ਉੱਥੇ ਬੜੀ ਜਾਮ ਹੁੰਦੀ ਆ, ਇਸ ਚੀਜ਼ ਤੋਂ ਆਪਾਂ ਨਿਜਾਤ ਦਵਾਈਏ।
ਤੇ ਬਟ ਸਰ, ਉਹ ਤਾਂ ਇਹ ਐਲੀਗੇਸ਼ਨ ਲਾ ਰਹੇ ਵੀ ਸ਼ਹਿਰ ਦੇ ਵਿੱਚ 1000 ਦੇ ਕਰੀਬ ਰੇਹੜੀਆਂ ਹੈਗੀਆਂ ਜੀ ਤੇ 133 ਅਲਾਟ ਹੋਏ, ਬਾਕੀ ਫਿਰ ਕਿੱਥੇ ਜਾਣਗੇ ਉਹਨਾਂ ਦੇ? ਇਹ ਇਹਨਾਂ ਦਾ ਰੰਜਿਸ਼ ਹੈ ਜੀ।
ਇਹ ਮੀਟਿੰਗ ਦੇ ਵਿੱਚ ਤੁਹਾਡੀ ਗੱਲ ਵੀ ਚਲੋ ਸਹੀ ਆ, ਇਹ ਡਿਸਾਈਡ ਹੋਇਆ ਵੀ ਜਿਹੜੇ ਪੁਰਾਣੇ ਸਮੇਂ ਤੋਂ ਰੇਹੜੀਆਂ ਲਾ ਰਹੇ ਆ, ਜਿਨ੍ਹਾਂ ਕੋਲ ਲਾਇਸੈਂਸ ਹੈਗੇ ਆ, ਅਤੇ ਉਹਨਾਂ ਨੂੰ ਤਰਜੀਹ ਦਿੱਤੀ ਜਾਊਗੀ, ਅਤੇ ਜਿਹੜਾ ਇੱਕ ਠੇਕੇਦਾਰੀ ਸਿਸਟਮ ਚੱਲਦਾ ਇੱਥੇ, ਉਹ ਠੇਕੇਦਾਰਾਂ ਨੂੰ ਪਤਾ ਜਿਹੜੇ ਚਲਾ ਰਹੇ ਆ, ਅਤੇ ਮੇਰੀ ਉਹਨਾਂ ਨੂੰ ਵੀ ਸਖਤ ਹਦਾਇਤ ਆ, ਚੇਤਾਵਨੀ ਆ ਵੀ ਉਹ ਇਹ ਚੀਜ਼ ਬੰਦ ਕਰ ਦਿਓ। ਸਿਰਫ ਜਿਹੜਾ ਬੇਰੁਜ਼ਗਾਰ ਕੋਈ ਬੰਦਾ ਪੁਰਾਣੇ ਸਮੇਂ ਤੋਂ ਰੇਹੜੀ ਲਾ ਰਿਹਾ, ਅਸੀਂ ਸਿਰਫ ਉਹਦੀ ਸਪੋਰਟ ਕਰਨੀ ਹੈ। ਜੇ ਕੋਈ ਠੇਕੇਦਾਰੀ ਸਿਸਟਮ ਇਹਨੂੰ ਰੇਹੜੀਆਂ 'ਚ ਯੂਜ਼ ਕਰ ਰਿਹਾ ਤਾਂ ਉਹ ਗਲਤ ਆ ਅਤੇ ਉਹ ਆਪਣਾ ਬੰਦ ਕਰ ਲਏ। ਇਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਆਇਡੈਂਟੀਫਾਈ ਕਰਕੇ ਉਹ ਅਸੀਂ ਬੰਦਿਆਂ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਜੇ ਕੋਈ ਬੰਦਾ ਇੱਦਾਂ ਦੀ ਹਰਕਤ ਕਰ ਰਿਹਾ, ਜੋ ਸਾਡੇ ਧਿਆਨ 'ਚ ਆਏ ਵੀ ਕੁਛ ਬੰਦੇ ਜਿਹੜੇ ਠੇਕੇਦਾਰੀ ਸਿਸਟਮ ਕਰ ਰਿਹਾ ਰੇਹੜੀਆਂ ਦੇ ਵਿੱਚ, ਜਿਹੜਾ ਕਿ ਬਹੁਤ ਹੀ ਗਲਤ ਮੈਸੇਜ ਆ ਅਤੇ ਜਿਹਦੇ ਨਾਲ ਜਿਹੜੇ ਗਾਹਕ ਨੇ ਜਾਂ ਆਪਣੇ ਦੁਕਾਨਦਾਰ ਨੇ, ਉਹਨਾਂ ਨੂੰ ਵੀ ਬੜੀ ਪ੍ਰੋਬਲਮ ਆ ਰਹੀ ਹੈ ਜੀ।
ਸਰ ਜੀ, ਜਿਹੜੇ ਠੇਕੇਦਾਰ ਹੈਗੇ ਆ ਰੇਹੜੀਆਂ ਵਾਲੇ, ਇਹਨਾਂ ਕੋਲੋਂ ਵੈਰੀਫਿਕੇਸ਼ਨ ਵੀ ਨਹੀਂ ਕੀਤੀ ਹੁੰਦੀ ਉਹਨਾਂ ਦੇ ਜਿਹੜੇ ਰੇਹੜੀਆਂ ਲਾ ਰਹੇ ਹੈਗੇ ਆ, ਇਹਦੇ ਤੋਂ ਕੋਈ ਜਾਂਚ ਹੋਊਗੀ?
ਜੀ, ਉਹ ਵੀ ਅਸੀਂ ਕਰ ਰਹੇ ਹਾਂ, ਅਸੀਂ ਵੈਰੀਫਾਈ ਵੀ ਕਰ ਰਹੇ ਹਾਂ ਅਤੇ ਉਹ ਕਿਹੜੇ ਬੰਦੇ ਰੱਖੇ ਹੋਏ ਆ ਅਤੇ ਕਿੱਥੋਂ ਉਹ ਆਏ ਨੇ ਅਤੇ ਕਿਹੜੇ ਕਿਹੜੇ ਠੇਕੇਦਾਰ ਨੇ ਜੀ।